ਕੀ ਸਾਰਿਆਂ ਲਈ ਬਰਾਬਰ ਹੁੰਦਾ ਹੈ ਜੇ ਮੋਦੀ ਸਾਹਿਬ ਨੇ 8 ਨੇਵੀ ਦੇ ਬੰਦਿਆਂ ਦੀ ਮੌਤ ਦੀ ਸਜ਼ਾ ਮਾਫ ਕਰਵਾਈ ਹੈ ਫਿਰ ਰਾਜਵਾਨਾ ਸਾਹਿਬ ਦੀ ਕਿਉਂ ਨਹੀਂ ਮਾਫ ਕਰਾਉਂਦੇ ਹੈਗੇ ਜਦੋਂ ਮੈਂ ਹਾਲ ਪੁੱਛਣ ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ ਮੇਰਾ ਮਤਲਬ ਹੈ ਫਿਰ ਮੈਂ ਕਾਹਦਾ ਐਮਪੀ ਐ ਸਿੱਖਾਂ ਦਾ ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ ਦਿੱਲੀ ਗੜ ਨਹੀਂ ਜਾ ਸਕਦਾ ਕਸ਼ਮੀਰ ਨਹੀਂ ਜਾ ਸਕਦਾ ਪਾਰਲੀਮੈਂਟ ਦੇ ਵਿੱਚ ਇਜ਼ਾਜ਼ਤ ਨਹੀਂ ਬੋਲਣ ਦੀ ਤੇ 26 ਤਰੀਕ ਨੂੰ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਜਾਪਾਨ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਉਹਨਾਂ ਨੇ ਵੀ ਕਹਿਤਾ ਕਿ ਜੇ ਬਾਈਡਨ ਸਾਹਿਬ ਸਿੱਖਾਂ ਕਰਕੇ ਨਹੀਂ 26 ਜਨਵਰੀ ਨੂੰ ਜਾ ਰਹੇ ਤਾਂ ਅਸੀਂ ਵੀ ਨਹੀਂ ਆਉਣਾ ਇਹਨਾਂ ਦੀ ਫੋਰਨ ਪੋਲਿਸੀ ਖਤਮ ਹੋ ਗਈ ਹੈ ਇਹਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ ਸੁਖਬੀਰ ਸਿੰਘ ਜੀ ਕਹਿੰਦੇ ਆ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ ਮੈਂ ਤਾਂ ਕਹਿੰਦਾਂ ਕਿ ਇਹ ਅੱਜ ਉਹਨਾਂ ਦਾ ਜਿਹੜਾ ਗੁੱਟ ਕਾਂਦੀਦਲ ਹੈ ਉਨੂੰ ਜੇ ਪਹਿਲਾਂ আজাদ ਕਰਾ ਲੈਂਦੇ ਤੇ ਉਹ ਬਿਹਤਰ ਹੋਊਗਾ ਫਿਰ ਸਾਰਾ ਪੰਜਾਬ ਤੇ ਸਿੱਖ ਵੀ আজাদ ਹੋ ਜਾਣਗੇ ਜੇ ਉਹ ਬਾਦਲਦਰੀਗੇ ਆਪਣੇ ਆਪ ਨੂੰ আজাদ ਕਰਾ ਅੱਜ ਮਹਾਰਾਜ ਸਿੱਖੇ ਪਾਤਸ਼ਾਹ ਨੇ ਬਹੁਤ ਸਾਡੇ ਸਿੱਖ ਕੌਮ ਤੇ ਸਾਰੀ ਮਨੁੱਖਤਾ ਦੇ ਉੱਤੇ ਬਹੁਤ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਅਰਦਾਸ ਕੀਤੀ ਹੈ ਭਾਈ ਸਤਵੰਤ ਸਿੰਘ ਦੀ ਭਾਈ ਬਿਆਨ ਸਿੰਘ ਦੀ ਭਾਈ ਕੇਲ ਸਿੰਘ ਜੀ ਜਿਨ੍ਹਾਂ ਨੇ ਬਹੁਤ ਵੱਡਾ ਇੱਕ ਤੱਬਾ ਸਿੱਖ ਕੌਮ ਦੇ ਉੱਤੇ ਜਿਹੜਾ ਲੱਗਿਆ ਹੋਇਆ ਸੀਗਾ ਉਹ ਖਤਮ ਕਰਤਾ ਇਸੇ ਤਰ੍ਹਾਂ 1762 ਦੇ ਵਿੱਚ ਜਦੋਂ ਐਮਚਲ ਦਾਂਡੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ ਉਹ ਵੀ ਆਪਣੀ ਮੌਤੇ ਨਹੀਂ ਸੀ ਮਰਿਆ ਉਹਨੂੰ ਵੀ ਕੈਂਸਰ ਹੋ ਗਿਆ ਸੀਗਾ ਤੇ ਸਿੱਖਾਂ ਨੇ ਉਹਦੇ ਚਿਹਰੇ ਦੇ ਉੱਤੇ ਕਰਪਾਨ ਮਾਰੀ ਸੀਗੀ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਵੀ ਸਿੱਖ ਕੌਮ ਦੇ ਨਾਲ estranger ਦਾ ਹੱਥ ਨਜਾਇਜ਼ ਚੱਕਦਾ ਹੈ ਉਹਦਾ ਛੱਗਾ ਨਹੀਂ ਹੁੰਦਾ ਹੁਣ ਜਿਵੇਂ ਕੈਂਡੀਡੇਟਾਂ ਦੇ ਵਿੱਚ ਨਿਜਤ ਸਿੰਘ ਨੂੰ ਮਾਰਤਾ ਫਿਰ ਪੁਤਮਨ ਸਿੰਘ ਮਾਲਕ ਨੂੰ ਮਾਰਤਾ ਸੁਖਦੂਲ ਸਿੰਘ ਨੂੰ ਮਾਰਤਾ ਬਰਤਾਨੀਆਂ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਮਾਰਤਾ ਸੈਂਟਰ ਦੀ ਸਰਕਾਰ ਮੋਦੀ ਨੇ ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਵੀਰ ਸਿੰਘ ਰੋਡੇ ਨੂੰ ਸ਼ਹੀਦ ਕਰਤਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ ਵਾਹਿਗੁਰੂ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕੀਤਾ ਇਹ ਮੋਦੀ ਸਰਕਾਰ ਨੇ ਜੋ ਇਹ ਕੰਮ ਸ਼ੁਰੂ ਕੀਤੇ ਹੈ ਇਹ ਦਾ ਅਸਰ ਮੜਾ ਹੋਊਗਾ ਕਿਉਂ ਕਰਕੇ ਜਿੱਦਣ ਹੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੂਤਵਾ ਤੇ ਇੰਡੀਆ ਦਾ ਹੱਥ ਹੈ ਸਾਡੇ ਕੈਨੇਡਾ ਦੇ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ ਸੈਸਨੇਟ ਕਰਨ ਦੇ ਵਿੱਚ ਉਸੇ ਦਿਨ ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਹੈਗੇ ਆ जय शंकर जी ਉਹਨਾਂ ਨੂੰ ਪਲੱਸ ਜੈਡ ਸਿਕਿਉਰਿਟੀ ਦਿੱਤੀ ਗਈ ਹੈ ਜੀ ਦਾ ਮਤਲਬ ਹੈ ਕਿ ਇੰਡੀਆ ਨੇ ਕਿਰਾਇਆ ਹੈ ਇਸੇ ਕਰਕੇ ਜੈਡ ਸਿਕਿਉਰਿਟੀ ਫੋਰ ਮਿਨਿਸਟਰ ਜੈ शंकर जी ਨੂੰ ਦਿੱਤੀ ਗਈ ਹੈ ਤੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਜਿਹੜੇ ਰੋ ਦੇ ਡਾਇਰੈਕਟਰ ਹੈ ਆਈਬੀ ਦੇ ਡਾਇਰੈਕਟਰ ਹੈ ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ ਇਹਨਾਂ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ ਔਰ ਸਿੱਖ ਜਿਵੇਂ ਸਤਵੰਦ ਸਿੰਘ ਦਾ ਨਾਮ ਲਿਆ ਭਾਈ ਬਿਆਨ ਸਿੰਘ ਦਾ ਨਾਮ ਲਿਆ ਕੀਰ ਸਿੰਘ ਜੀ ਦਾ ਨਾਮ ਲਿਆ ਇਹੋ ਜਿਹੇ ਸਿੱਖ ਸੂਰਮੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ ਤਿਹਾਰ ਜੇਲ੍ਹ ਦੇ ਵਿੱਚ ਮੈਂ ਰੇ ਹੈ ਮੈਨੂੰ ਪਤਾ ਨਹੀਂ ਸੀਗਾ ਮੈਨੂੰ ਭਾਈ ਸਤਵੰਦ ਸਿੰਘ ਦੇ ਸੈਲ ਦੇ ਵਿੱਚ ਦਿੱਤਾ ਹੋਇਆ ਸੀਗਾ ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਕਹਿੰਦਾ ਕਿ ਆਪ ਠੀਕ ਹੈ ਮੈਂ ਕਿਹਾ ਜੀ ਮੈਂ ਤਾਂ ਬਿਲਕੁਲ ਠੀਕ ਹੈ ਕਹਿੰਦਾ ਨੀਂਦ ਆਪਕੋ ਆਤੀ ਹੈ ਮੈਂ ਕਿਹਾ ਨੀਂਦ ਵੀ ਬੜੀ ਆਉਂਦੀ ਹੈ ਕਹਿੰਦਾ ਫਿਰ ऐसे है हम आपको बताना चाहते हैं कि इधर एक बहुत बड़ा कैदी दिया हुआ था हमने तो वो रात को चलाता था तो हमने पूछा क्यों क्यों चलाते हो उसने बोला कि मेरी छाती के ऊपर सतवन सिंह आके बैठ जाता है और मेरे को बहुत डर लगता है मेरे को इस सेल से बाहर निकाल दीजिए ਉਹ ਕਹਿੰਦਾ ਫੇਰ ਅਸੀਂ ਉਹਨੂੰ ਸੈੱਲ ਚ ਕੱਢਿਆ ਮੈਂ ਤਾਂ ਹੀ ਤੁਹਾਨੂੰ ਪੁੱਛਣ ਆਉਂਦਾ ਤੁਹਾਨੂੰ ਤਾਂ ਨਹੀਂ ਕੋਈ ਤਕਲੀਫ ਮੈਂ ਕਿਹਾ ਤਾਂ ਤੁਸੀਂ ਪਹਿਲੀ ਵਾਰੀ ਦੱਸਿਆ ਕਿ ਇਹ ਸਤਵੰਨ ਸਿੰਘ ਦਾ ਸੈੱਲ ਸੀ ਇੱਥੇ ਤਾਂ ਕੀਰਤਨ ਹੁੰਦਾ ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਹੈ ਤੇ ਮੈਂ ਤਾਂ ਨਹੀਂ ਕਿਤੇ ਜਾਣਾ ਚਾਹੁੰਦਾ ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਐ ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਐ ਤੇ ਇਹਨਾਂ ਨੂੰ ਫਿਰ ਨੀਂਦ ਨਹੀਂ ਆਉਂਦੀ ਹੁੰਦੀ ਹੈ ਬੇਸ਼ੱਕ ਮੋਦੀ ਹੋਵੇ ਬੇਸ਼ੱਕ ਇੰਦਰਾ ਗਾਂਧੀ ਹੋਵੇ ਬੇਸ਼ੱਕ ਅਮਿਤ ਸ਼ਾਹ ਜੀ ਹੋਣ ਜਿਨ੍ਹਾਂ ਨੇ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਐ ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਐ ਤਾਂ ਫਿਰ ਇਹਨਾਂ ਨੂੰ ਨੀਂਦ ਨਹੀਂ ਆਉਂਦੀਗੀ ਮਾਨ ਸਾਹਿਬ ਰਾਜਵਾਨਾਂ ਨੂੰ ਲੈ ਕੇ ਜਿਹੜਾ ਇੱਕ ਰਹਿਮ ਦੀ ਫੀਸ ਦੀ ਗੱਲ ਚੱਲ ਰਹੀ ਹੈ ਐਸਪੀਸੀ ਨੂੰ 31 ਤਰੀਕ ਤੱਕ ਮੈਡਮ ਜੀ ਦਾ ਸਰਕਾਰ ਨੂੰ ਭੇਜਣ ਵਾਸਤੇ ਕਾਠ ਵੀ ਤਿਆਰ ਕੀਤਾ ਗਿਆ ਪਰ ਕੱਢ ਫਿਰ ਮੁਕਤੀ ਕਰ ਦਿੱਤਾ ਗਿਆ ਕਿ ਕਹਿੰਦੇ ਕਿ ਡਾਇਲੌਗ ਨਾਲ ਅਸੀਂ ਹੱਲ ਕਰਾਂਗੇ ਉਹ ਇਸ ਤਰ੍ਹਾਂ ਹੱਲ ਹੋਊਗੀ ਇਹ ਚੀਜ਼ ਉਹ 23 ਦਸੰਬਰ ਦੀ ਨੂੰ ਬੰਗਲਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਅਸੀਂ ਪਾਰਲੀਮੈਂਟ ਹਾਊਸ ਜਾਣਾ ਸੀਗਾ ਫਿਰ ਇਹ ਐਸਪੀਸੀ ਦੀ ਬਾਦਲਰ ਹੋਣਾਂ ਦੀ ਸੁਣਾ ਬੀਜਪੀ ਦੇ ਨਾਲ ਹੋ ਰਹੀ ਸੀ ਫਿਰ ਉਹ ਮਲਤਵੀ ਕਰਤਾ ਸੀਗਾ ਬੜਾ ਅਫਸੋਰਸ ਹੋਇਆ ਅਸੀਂ ਬੜੇ ਨਰਾਸ਼ ਹੋਏ ਕਿ ਇਹ ਇਹ ਕੰਮ ਕਰ ਦਿੱਤਾ ਹੈਗਾ ਤੇ ਜਿਹੜਾ ਫਾਂਸੀ ਦਾ ਚੱਕਰ ਹੈ ਤੁਹਾਨੂੰ ਪਤਾ ਹੈ ਕਿ ਮਿਡਲ ਈਸਟ ਦੇ ਵਿੱਚ 8 ਨੇਵੀ ਦੇ ਜਵਾਨ ਤੇ ਅਫਸਰ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀਗੀ ਉਨਾਂ ਦੀ ਮੌਤ ਦੀ ਸਜ਼ਾ ਛਡਾਉਣ ਦੇ ਲਈ ਮੋਦੀ ਸਾਹਿਬ ਕਟਰ ਗਏ ਹੈ ਤੇ ਉੱਥੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ ਹੁਣ ਕਾਨੂੰਨ ਦਾ ਇੱਕ ਮਕਸਦ ਹੈ ਕਿ ਸਾਰੇ ਨਹੀਂ ਬਰਾਬਰ ਹੁੰਦਾ ਜੇ ਮੋਦੀ ਸਾਹਿਬ ਨੇ 8 ਨੇਵੀ ਦੇ ਬੰਦਿਆਂ ਦੀ ਮੌਤ ਦੀ ਸਜ਼ਾ ਮਾਫ ਕਰਵਾਈ ਹੈ ਫਿਰ ਰਾਜਵਾਨਾ ਸਾਹਿਬ ਦੀ ਕਿਉਂ ਨਹੀਂ ਮਾਫ ਕਰਾਉਂਦੇ ਹੈਗੇ ਤੇ ਅਮਿਤ ਸ਼ਾ ਜੀ ਕਹਿੰਦੇ ਆ ਕਿ ਉਸ ਨੇ ਪਛਤਾਵਾ ਨਹੀਂ ਕੀਤਾ ਹੁਣ ਸਿੱਖ ਤਾਂ ਪਛਤਾਵਾ ਕਦੇ ਵੀ ਨਹੀਂ ਕਰਦੇ ਹੁਣ ਤੁਸੀਂ ਦੱਸੋ ਭਾਈ ਸਤਵੰਨ ਸਿੱਖ ਤੋਂ ਪਛਤਾਵਾ ਕਰਵਾਈਏ ਅੱਜ ਦੇਖੋ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੀ ਤਾਰੀਫ਼ ਕੀਤੀ ਗਈ ਹੈ ਭਾਈ ਬਿਰਨ ਸਿੰਘ ਦੀ ਭਾਈ ਕੇਰ ਸਿੰਘ ਦੀ ਇਹਦੇ ਵਿੱਚ ਪਛਤਾਵਾ ਕਾਦਾ ਹੈਗਾ ਜੇ ਤੁਸੀਂ ਕਟੜ ਜਾ ਕੇ ਅੱਠ ਨੇਵੀ ਦੇ ਬੰਦਿਆਂ ਨੂੰ ਮੌਤ ਦੀ ਸਜ਼ਾ ਤੋਂ ਬਚਾ ਸਕਦੇ ਹੋ ਤਾਂ ਫਿਰ ਉਹੀ ਸੋਚ ਉਹੀ ਪ੍ਰਿੰਸੀਪਲ ਇੱਥੇ ਰਾਜਵਾਨੇ ਨੂੰ ਵੀ ਉਹੀ ਹੋਣਾ ਚਾਹੀਦਾ ਜੋ ਉੱਥੇ ਕੀਤਾ ਹੈਗਾ ਬੰਦੀ ਸਿੰਘ ਬੰਦੀ ਸਿੰਘ 32 32 ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਐ ਤੇ ਉਹ ਨਹੀਂ ਛੱਡ ਰਹੇ ਫਿਰ ਭੁੱਲਰ ਸਾਹਿਬ ਦੇ ਲਈ ਮੈਂ ਕੇਜਰੀਵਾਲ ਕੋਲੇ ਦੋ ਵਾਰੀ ਜਾ ਕੇ ਆਇਆ ਤੇ ਉਹਦੀ سزا ਪੂਰੀ ਹੋਈ ਹੋਈ ਐ ਕੇਜਰੀਵਾਲ ਸਾਹਿਬ ਉਹਦੇ ਤੇ ਦਸਖਤ ਨਹੀਂ ਕਰਦੇ ਕਸ਼ਮੀਰ ਦੇ ਵਿੱਚ ਨਿਤ ਮੁਸਲਮਾਨਾਂ ਨੂੰ ਮਾਰੀ ਜਾਂਦੇ ਐ ਉੱਥੇ ਕਹਿੰਦੇ ਆ ਕਿ ਇਹ ਹੁਣ ਅਮਨ ਹੋ ਗਿਆ ਅਮਨ ਕਿੱਥੇ ਹੋ ਗਿਆ ਫਿਰ ਮਾਰਦੇ ਕਿਉਂ ਆ ਜੇ ਅਮਨ ਹੋ ਗਿਆ ਐ ਮੁਸਲਮਾਨਾਂ ਤੇ ਸਿੱਖਾਂ ਨੂੰ ਮਾਰ ਕੇ ਅਮਨ ਕਿੱਥੇ ਹੋ ਜੂਗਾ ਹੁਣ ਸਾਰੇ ਜਿੰਨੇ ਵੀ ਇੰਡੀਅਨ ਓਸ਼ਨ ਦੇ ਵਿੱਚ ਮੁਲਕ ਹੈਗੇ ਆ ਅਰਬ ਸੀ ਐ ਸਾਰਾ ਇੱਥੇ ਸਾਰੇ ਮੁਸਲਮਾਨਾਂ ਦੇ ਦੇਸ਼ ਹੈ ਤੇ ਜਿਹੜੇ ਮੁਸਲਮਾਨਾਂ ਦੇ ਉੱਤੇ ਵਾਰ ਕਰ ਰਹੇ ਆ ਉਹਨੂੰ ਸਾਰੇ ਮੁਸਲਮਾਨ ਮੁਲਕ ਅਰਬ ਦੇ ਗਲਫ ਦੇ ਇੰਡੀਆ ਦੀ ਜਿੰਨੀ ਵੀ ਸ਼ਿਪਿੰਗ ਹੈ ਜਿਹੜੇ ਜਹਾਜ਼ ਨੇ ਉਹਨਾਂ ਦੇ ਉੱਤੇ ਵਾਰ ਕਰਨ ਲੱਗ ਪਏ ਐ ਤੇ ਲੜਾਈ ਤਾਂ ਵੱਧਦੀ ਜਾਂਦੀ ਐ ਕਿੱਥੇ ਕਸ਼ਮੀਰ ਕਿੱਥੇ ਪੰਜਾਬ ਤੇ ਕਿੱਥੇ ਇੰਡੀਅਨ ਓਸ਼ਣ ਤੇ ਅਰਬ ਦਾ ਸਮੁੰਦਰ ਉੱਥੋਂ ਤੱਕ ਤਾਂ ਲੜਾਈ ਪਹੁੰਚ ਗਈ ਐ ਫਿਰ ਇਹ ਕੀ ਕਰਨਗੇ ਸਾਰੇ ਨਾਲ ਹੀ ਲੜੀ ਜਾਣਗੇ ਡਿਬੜੂਗੜ੍ਹ ਦੇ ਵਿੱਚ ਆਪਣੇ ਸਿੱਖਾਂ ਨੂੰ ਡੱਕਿਆ ਹੋਇਆ ਉੱਥੇ ਮੈਨੂੰ ਜਾਣ ਨਹੀਂ ਦਿੰਦੇ ਮੈਂ ਮੰਗਦਾ ਹਾਂ ਪਰਮਿਸ਼ਨ ਪਰ ਨਹੀਂ ਦਿੰਦੇ ਤੇ ਕੁਲਵੰਤ ਸਿੰਘ ਆਇਆ ਹੋਇਆ ਸੀ ਮੈਨੇ ਥਾਣੇ ਦੇ ਵਿੱਚ ਡਿਬੜੂਗੜ੍ਹ ਤੋਂ ਉਹਨੂੰ ਮਿਲਣ ਗਿਆ ਸੀ ਉਹਨੂੰ ਨਹੀਂ ਮਿਲਣ ਦਿੰਦੇ ਜੇ ਮੈਂ ਤਿਹਾਰ ਜੇਲ੍ਹ ਦੇ ਵਿੱਚ ਸਿੰਘ ਸਾਹਿਬ ਨੂੰ ਕਾਲ ਤੱਕ ਦੇ ਜੱਜਦਾਰ ਨੂੰ ਆਖਾਂ ਕਿ ਮੈਂ ਮਿਲਣਾ ਹੈਗਾ ਜਾਂ ਸ਼ਬੀਰ ਸ਼ਾਹ ਨੂੰ ਮਿਲਣਾ ਹੈ ਜਾਂ ਮਲਕ ਸਾਹਿਬ ਨੂੰ ਮਿਲਣਾ ਹੈ ਜਾਂ ਬੜਾ ਸਾਹਿਬ ਨੂੰ ਮਿਲਣਾ ਹੈ ਉੱਥੇ ਵੀ ਮੈਨੂੰ ਇਜ਼ਾਜ਼ਤ ਨਹੀਂ ਦਿੱਤੀ ਜਾਂਦੀ ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹੈ ਹਾਲ ਪੁੱਛਣ ਉੱਥੇ ਮੇਰੇ ਤੇ ਰੋਕ ਲੱਗੀ ਹੋਈ ਐ ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ ਮੇਰਾ ਮਤਲਬ ਹੈ ਫਿਰ ਮੈਂ ਕਾਹਦਾ ਐਮਪੀ ਐ ਸਿੱਖਾਂ ਦਾ ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ ਧਿਪਰੂ ਘਟ ਨਹੀਂ ਜਾ ਸਕਦਾ ਕਸ਼ਮੀਰ ਨਹੀਂ ਜਾ ਸਕਦਾ ਪਾਰਲੀਮੈਂਟ ਦੇ ਵਿੱਚ ਇਜ਼ਾਜ਼ਤ ਨਹੀਂ ਬੋਲਣ ਦੀ ਮਜੀਤ ਸਿੰਘ ਮਾਨ ਨਾ ਨਾ ਜਿੰਦਾਬਾਦ ਬਸ ਬਸ ਫਿਰ ਇੰਟਰਵਿਊ ਹੋ ਰਹੀ ਆ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ ਉੱਥੇ ਬੋਲਣ ਦੇ ਲਈ ਭੇਜਿਆ ਪਰ ਤੋੜਾ ਸਭ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਰਪਾਣ ਤੋਂ ਬਗੈਰ ਨਹੀਂ ਜਾਂਦਾ ਪਾਰਲੀਮੈਂਟ ਸ ਇਸ ਨੇ ਉੱਥੇ ਜਾ ਕੇ ਗਤਕਾ ਖੇਡਣਾ ਹੁਣ ਦੇਖੋ ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਕੌਲ ਕਰਨ ਲੱਗ ਪੈ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ ਹੁਣ ਮੁਕਰ ਜਾਂਦੇ ਆ ਕਹਿ ਕੇ ਹੁਣ ਤੁਸੀਂ ਦੇਖੋ ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ ਅਜੇ ਤੱਕ 328 ਰੁਪਏ ਜਿਹੜੀ ਚੋਰੀ ਕਰਾਇਆ ਉਹ ਮਸਲਾ ਹੱਲ ਨਹੀਂ ਹੋਇਆ ਤੇ ਐਸ.ਪੀ.ਸੀ ਨੇ ਕਰਾਉਣਾ ਹੈ 13 ਸਾਲ ਤੋਂ ਐਸ.ਪੀ.ਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ ਦੀ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ ਹਿੰਦੂਤਵਾ ਨੇ ਤੇ ਕੌਂਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਬਹੁਤ ਬੁਰੀ ਤਰ੍ਹਾਂ ਉਹਨਾਂ ਦੇ ਅੰਗੰਗ ਵਟਕੇ ਬੋਰੀਆਂ ਦੇ ਵਿੱਚ ਪਾ ਕੇ ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਨੂੰ ਉਲਟਾਇਆ ਕਿ ਇਹ ਮੱਛੀਆਂ ਖਾ ਜਾਣ ਸੋ ਇਹੋ ਜਿਹਾ ਤਾਂ ਰਵਈਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ ਜੀਨਰਲ ਅਸੀਂ ਬਹੁਤ ਔਖੇ ਮਹਿਸੂਸ ਕਰਦੇ ਆ ਤੇ ਅਜੇ ਤੱਕ ਜਿਹੜੇ ਕਤਲ ਕੀਤੇ ਐ ਇੱਕ ਬੰਦਾ ਪੰਨੂ ਤਾਂ ਬਚ ਗਿਆ ਅਮਰੀਕਾ ਨੇ ਬਚਾਤਾ ਤੇ ਅਮਰੀਕਾ ਤਾਂ ਬੜਾ ਖਫਾ ਹੋਇਆ ਹੋਇਆ ਉਸ ਨੇ ਜਿਹੜਾ ਇਹਨਾਂ ਦੀ ਡਿਫੈਂਸ ਟ੍ਰੀਟੀ ਸੀ ਕੋਡ ਉਹਦੇ ਉੱਤੇ ਵੀ ਆਉਣਾ ਉਹਨਾਂ ਨੇ ਕਹਿੰਤਾ ਅਸੀਂ ਤੁਹਾਡੇ ਟ੍ਰੀਟੀ ਦੇ ਵਿੱਚ ਨਹੀਂ ਆਉਂਦੇ ਤੇ 26 ਜਨਵਰੀ ਨੂੰ ਪ੍ਰੈਜ਼ੀਡੈਂਟ ਬਾਈਡਨ ਨੇ ਛੱਡਾ ਲਾਣਾ ਸੀਗਾ ਉਸ ਨੇ ਵੀ ਕਿਹਾ ਕਿ ਜਿਹੜੇ ਸਿੱਖਾਂ ਨੂੰ ਤੁਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਮਾਰ ਰਹੇ ਹੋ ਤੇ ਇਸ ਕਰਕੇ ਅਸੀਂ ਨਹੀਂ ਉੱਥੇ ਆਉਣਾ ਤੇ ਛਬੀਤਰੀ ਨੂੰ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਜਾਪਾਨ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਉਹਨਾਂ ਨੇ ਵੀ ਕਹਿਤਾ ਕਿ ਜੇ ਬਾਈਡਨ ਸਾਹਿਬ ਸਿੱਖਾਂ ਕਰਕੇ ਨਹੀਂ 26 ਜਨਵਰੀ ਨੂੰ ਜਾ ਜਾ ਰਹੇ ਦਾ ਅਸਵੀਨੀ ਹੋਣਾ ਇਹਨਾਂ ਦੀ ਫੋਰਨ ਪੋਲਿਸੀ ਖਤਮ ਹੋ ਗਈ ਹੈ ਹੁਣ ਰੂਸ ਦੇ ਕੋਲੇ ਜਾ ਕੇ ਮੰਨਤਾ ਹੜੇ ਕੱਢਦੇ ਐ ਰੂਸ ਦੇ ਕੋਲੇ ਕੋਈ ਚੀਜ਼ ਨਹੀਂ ਇਹਨਾਂ ਨੂੰ ਦੇਣ ਨੂੰ ਤੇ ਇਹ ਤਾਂ ਬਿਲਕੁਲ ਇਕੱਲੇ ਰਹਿ ਗਏ ਐ ਤੇ ਬਬਰੀ ਮਸਜਿਦ ਨੂੰ ਸ਼ਹੀਦ ਕਰਕੇ ਹੁਣ ਮੰਦਰ ਦੀ ਸਾਰੀ ਕੀਤੀ ਹੈ ਸੁਪਰੀਮ ਕੋਰਟ ਨੇ ਕਿਹਾ ਤਾਂ ਕਿ ਬਹੁਤ ਜਾਇਜ਼ ਕੰਮ ਕੀਤਾ ਹੈ ਮੰਦਰ ਦਾ ਤਾਂ ਮੇਰਾ ਮਤਲਬ ਹੈ ਕਿ ਇਹ ਧਾਰਮਿਕ ਜਗਾ ਤੋੜ ਕੇ ਭੰਨ ਕੇ ਉੱਤੇ ਮੰਦਿਰ ਬਣਾਈ ਜਾਣੇ ਕਿ ਇਹੋ ਜੀ ਗੱਲ ਕਦੇ ਹੋ ਸਕਦੀ ਹੈ ਇੱਕ ਸਿਵਲਾਈਜ਼ਡ ਕੰਟਰੀ ਦੇ ਵਿੱਚ ਦਿੱਤੇ ਮਨੁੱਖਤਾ ਦਾ ਰਾਜ ਹੁੰਦਾ ਜਿੱਥੇ ਜਮਹੂਰੀਅਤ ਹੁੰਦੀ ਹੈ ਉੱਥੇ ਇਹੋ ਜੀਆਂ ਗੱਲਾਂ ਹੋਣ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਬ੍ਰਿਟਾਨੀਆਂ ਦੀ ਫੌਜ ਸੋਵੀਅਤ ਰੂਸ ਦੀ ਫੌਜ ਆਪਣੀ ਫੌਜ ਭੇਜ ਦੋ ਤੇ ਇੱਥੇ ਸਿੱਖਾਂ ਨੂੰ ਸੰਤ ਜਨੈਲ ਸਿੰਘ ਭਿੰਡਾ ਵਾਲੇ ਨੂੰ ਸ਼ਹੀਦ ਕਰ ਦੋ ਜਨਰਲ ਸ਼ਬੀਖ ਸਿੰਘ ਨੂੰ ਸ਼ਹੀਦ ਕਰ ਦੋ ਹੋਰ ਸਾਰੇ ਵੱਡੇ ਵੱਡੇ ਸਿੱਖ ਲੀਡਰਾਂ ਨੂੰ ਸ਼ਹੀਦ ਕਰ ਦੋ ਬੱਚਿਆਂ ਨੂੰ ਮਾਰ ਦੋ ਬੀਬੀਆਂ ਨੂੰ ਮਾਰ ਦੋ ਆ ਜਿਹੜਾ ਸਰੋਵਰ ਹੈ ਇਹ ਤਾਂ ਲਾਲ ਹੋਇਆ ਪਿਆ ਸੀਗਾ ਇਹ 1984 ਦੇ ਵਿੱਚ ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜਮਾਨੇ ਦੇ ਵਿੱਚ ਅਸੀਂ ਸਿੱਖ ਰਹਿ ਰਿਹਾ ਕਿ ਲੱਖ ਲੜਨ ਤੇ ਸਾਡੀ ਕਿ ਜਿਹੜਾ ਅਸੀਂ ਅੱਜ ਵੀ ਆਮ ਪਾਰਟੀ ਭਾਜਪੀ ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਆ ਤੇ ਸਾਡੀ ਇਹ ਕੌਮियत ਕਬੂਤ ਕਰੋ ਜਾਗੂਗੀ ਕਿ ਅਸੀਂ ਸਿੱਖ ਹਾਂ ਉਹਦੇ ਗੁਲਾਮ ਹਿੰਦੂ ਵੀ ਸੀਗਾ ਮੁਸਲਮਾਨ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀ ਗੁਲਾਮੀ ਦੇ ਵਿੱਚ ਸਾਡੇ 'ਚ ਬਰਾਬਰੀਤਾ ਸੀ ਪਰ 1947 ਦੇ ਵਿੱਚ ਜਦੋਂ ਅੰਗਰੇਜ਼ ਚਲੇ ਗਿਆ ਅਸੀਂ ਕਹਿੰਦੇ ਆ ਸਿੱਖਾਂ ਨੇ ਕੁਰਬਾਨੀਆਂ ਕੀਤੀ ਹੈ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਸੀਂ ਸਿੱਖ ਰਹੇ ਗਏ ਆ ਉਹ ਤਾਂ ਮੁਸਲਮਾਨ ਦੇ ਗੁਲਾਮ ਹੈ ਜਿਹੜੇ ਹਿੰਦੁਸਤਾਨ 'ਚ ਅਸੀਂ ਅੱਜ ਬੈਠੇ ਆ ਅੱਜ ਅਸੀਂ ਹਿੰਦੂਆਂ ਦੇ ਗੁਲਾਮ ਹੈ ਪਰ ਜਦੋਂ ਅੰਗਰੇਜ਼ ਸੀਗਾ ਸਾਡੀ ਗੁਲਾਮੀ ਦੇ ਵਿੱਚ ਬਰਾਬਰੀ ਤਾਂ ਸੀਗੀ ਹਿੰਦੂ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਤੇ ਹੁਣ ਫੇਰਾ ਸਾਰੇ ਨੌਜਵਾਨ ਨਸੇ ਜਾਂਦੇ ਆ ਅੰਗਰੇਜ਼ਾਂ ਦੇ ਮੁਲਕਾਂ 'ਚ ਤੇ ਫੇਰ ਉਹ ਮਾਰੇ ਆ ਉਹਨਾਂ ਨੂੰ ਕਦੇ ਨਹੀਂ ਕੱਢਣਾ ਸੀਗਾ ਮਾਨ ਸਾਹਿਬ ਬੰਦੀ ਸਿੰਘ ਜਿਹੜੇ ਆਏ ਸਾਬ੍ਹ ਨੇ ਇੱਕ ਬਾਲਸੋ ਨੇ ਮਾਫੀ ਵੀ ਮੰਗੀ ਸੀ ਕਾਲ ਤੱਕ ਐਕਸੈਪਟ ਕਰ ਕਿ ਜੋ ਗਲਤੀਆਂ ਹੋ ਗਈਆਂ ਸਾਡੀ ਸਰਕਾਰ ਵਲੇ ਤਕਵੀਰ ਬਾਦਲ ਨਹੀਂ ਨਹੀਂ ਉਹਨੇ ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੇਥੋਂ ਗਲਤੀਆਂ ਹੋਈਆਂ ਉਹਦੀ ਮੈਂ ਭੁੱਲ ਮੰਗਦਾ ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕਿ ਉਹ ਵੈਸੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ ਉਸ ਤੋਂ ਬਾਅਦ ਬੀਬੀ ਜਗਦੀਰ ਕੌਰ ਵੀ ਰਾਜੀ ਹੋ ਗਈ ਹੈ ਢੀਂਸਾ ਸਾਹਿਬ ਵੀ ਰਾਜੀ ਹੋ ਗਿਆ ਮੈਂ ਸਮਝਦਾ ਹਾਂ ਇਸ ਤਰ੍ਹਾਂ ਨਕਸਾਨ ਕੌਮ ਦਾ ਇਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਵਾਟਨ ਦੇ ਦਿੱਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ 27 ਜਨਵਰੀ ਇੱਕ ਦਿੱਤਾ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾ ਦਾ ਮੁੱਦਾ ਹੈ ਤੇ ਪਾਈ ਰਾਜੂਆਂ ਦਾ ਮੁੱਦਾ ਉਹ ਹੱਲ ਕੀਤਾ ਜਾਵੇ ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ। ਜੀ ਹੁਣ ਤੱਕ ਹੱਲ ਹੋ ਸਕਦਾ ਸੀਗਾ ਜੇ ਹੁਣ ਫੇਰ 27 ਤਰੀਕ ਦੇ ਦਿੱਤੀਏ। ਪਤਾ ਨਹੀਂ ਕੀ ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ ਸੁਖਬੀਰ ਸਿੰਘ ਜੀ ਕਹਿੰਦੇ ਐ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ। ਮੈਂ ਤਾਂ ਕਹਿੰਦਾ ਕਿ ਇਹ ਗੱਲ ਉਹਨਾਂ ਦਾ ਜਿਹੜਾ ਗੁੱਟ ਕਾਂਦੀ ਦਲ ਹੈ ਉਹਨੂੰ ਜੇ ਪਹਿਲਾਂ ਆਜ਼ਾਦ ਕਰਾ ਲੈਣ ਤੇ ਉਹ ਬेटर ਹੋਊਗਾ ਫੇਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲ ਡਲੀ ਗਏ ਆਪਣੇ ਆਪ ਨੂੰ ਆਜ਼ਾਦ ਕਰਾ ਲੈ